ਕਰੋ ਕਰੋ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ, ਬੁਰਜ ਮਿਲਕ ਫਾਰਮ ਤੇ। ਸੋ ਰੂਟੀਨ ਦੇ ਵਿੱਚ ਹੀ ਡਾਕਟਰ ਸਾਹਿਬ ਹੋਣੀ niliravi ਦੀਆਂ ਮੱਝਾਂ ਜਿਹੜੇ ਲਿਆ ਰਹੇ ਆ, ਠੀਕ ਆ ਜੀ। ਤੇ ਅੱਜ ਵੀ ਤੁਹਾਨੂੰ ਆਪਾਂ ਦੋ ਜਿਹੜੇ ਨਗ ਦਿਖਾਉਣੇ ਆ, ਬਹੁਤ ਚੰਗੀਆਂ ਟੌਪ ਕਲਾਸ ਬਰੀਡ ਦੇ ਵਿੱਚ ਜਿਹੜੀਆਂ ਮੱਝਾਂ ਦਿਖਾਵਾਂਗੇ। ਇੱਕ ਦਾ ਰਿਕਾਰਡ ਕਾਫੀ ਚੰਗਾ, ਜੋ ਪਿਛਲੇ ਲੈਕਟੇਸ਼ਨ ਦੇ ਵਿੱਚ ਫਸਟ ਸੈਕੰਡ ਦੇ ਵਿੱਚ ਇਹਦਾ ਕਾਊਂਟ ਕੀਤਾ ਗਿਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ ਆਪਾਂ। ਹੈਵੀ ਬਾਡੀ weight ਆ, ਪੂਰੇ ਵਜਨ ਲੋਡ ਦੇ ਵਿੱਚ ਆ। ਸੋ ਤਰੀਕ ਅੱਜ ਤੇਈ ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਸੋ ਦੋ ਮੱਝਾਂ ਦੋਨੋਂ ਗੱਭਣ ਆ, ਬਾਕੀ ਪੂਰੀ ਗੱਲਬਾਤ ਕਰਾਂਗੇ। ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ। ਮਾਲ ਚੰਗਾ ਸਾਫ ਸੁਥਰਾ ਵੀਰ ਲੈ ਕੇ ਆਉਂਦਾ। niliravi ਦੇ ਵਿੱਚ ਵੀ ਪਸ਼ੂ ਇਹਨਾਂ ਨੇ ਐਂਟਰੀ ਕੀਤੀ ਆ ਤੇ ਤਕਰੀਬਨ ਇੱਕ ਦੋ ਇੱਕ ਦੋ ਨਗ ਜਿਹੜੇ ਆ ਬਹੁਤ ਟੌਪ ਕਲਾਸ ਦੀਆਂ ਮੱਝਾਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਸੋ ਸਭਰਾ ਪਿੰਡ ਇੱਥੋਂ ਹਰੀਕੇ ਪੱਤਣ ਤੋਂ ਵੀ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ। ਨਾਲ ਲੱਗਦੇ ਪਿੰਡ ਕੁੱਤੀ ਵਾਲਾ ਪਿੰਡ ਥੋੜੀ ਦੂਰੀ ਤੇ ਆ ਤੇ ਬਾਕੀ ਕਿਰਤੋਵਾਲ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਕਾਇਮ?
ਕਿਰਪਾ ਜੀ ਗੁਰੂ ਰਾਮਦਾਸ ਦੀ।
ਲੈ ਵੀ ਡਾਕਟਰ ਕੱਢੀ ਆਉਂਦੇ ਤੋਹਫੇ ਤੋਂ ਤੋਹਫਾ, ਠਾਹ ਤੋਹਫਾ ਹੈ।
ਹਾਂਜੀ ਹਾਂਜੀ ਹਾਂਜੀ, ਕਿਰਪਾ ਜੀ ਗੁਰੂ ਰਾਮ।
ਲੈ ਵੀ ਆ ਸੁਬਹ
ਰਿਕਾਰਡ ਵਾਲੀ ਮੱਝ ਲਿਆਂਦੀ ਆਪਾਂ, ਵੇਖਾਈਏ ਵੀਰਾਂ ਨੂੰ, ਦੀਵਾਲੀ ਦਾ ਧਮਾਕਾ ਹੀ ਹੈਗੇ।
ਹਾਂ ਹੂੰ ਮੱਝ ਵੀ ਚੰਗੀ ਆ ਡਾਕਟਰ, ਮੈਨੂੰ ਲੱਗਦਾ ਵੀ ਆਈ ਵੀ ਬੜੇ ਲਾਣੇ ਘਰਾਣੇ ਚੋਂ, ਚੰਗੀ ਥਾਂ ਤੋਂ ਆਈ ਆ।
ਹਾਂਜੀ ਹਾਂਜੀ, ਮੈਂ ਕਿਹਾ ਲਾਣੇ ਘਰਾਣੇ ਤੋਂ ਜਿਹਦੀ ਇਹਦੀ ਮਾਂ ਹੀ ਨਾ ਡਾਇਰੈਕਟ, ਇੱਕ ਹੁੰਦਾ ਟੀਕਾ ਭਰਾਇਆ ਵਾ, ਇਹ ਡਾਇਰੈਕਟ ਕਰਵਾ ਕੇ ਲਿਆਂਦੀ ਸੀ ਡਾਇਮੰਡ ਤੋਂ।
ਹਾਂਜੀ, ਮਾਲੀ ਤੋਂ ਡਾਇਮੰਡ ਤੋਂ, ਠੀਕ ਆ।
ਹਾਂ, ਤੇ ਇਹਦੀ ਆਹ ਧੀ ਆਈ ਗਾੜੀ, ਵੇਖੋ ਮੱਝ ਡਾਇਮੰਡ ਦੀ, ਭਾਵੇਂ ਇਹਦਾ ਡੀਐਨਏ ਟੈਸਟ ਕਰਾ ਲੇ, ਕੁਝ ਵੀ ਕਰਾ ਲੇ, ਸਾਡੇ ਵੱਲੋਂ ਇਹ ਗਰੰਟੀ ਹੈ ਜੀ।
ਠੀਕ, ਇਹ ਆਪ ਹੀ ਫਿਰ ਡਾਇਮੰਡ ਦੀ ਆ। ਠੀਕ ਆ ਜੀ, ਹਾਂ ਠੀਕ ਆ। ਚਲੋ ਜੀ, ਉਹ ਦੋਸਤੋ ਜੋ ਰਿਕਾਰਡ ਆ, ਜੋ ਡਿਟੇਲ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਾਂਗੇ।
ਤੇ ਬਾਕੀ ਮਾਰਕਿੰਗ ਹੀ ਸੰਧੂ ਸਾਹਿਬ, ਮਾਰਕਿੰਗ ਦਿਖਦੀ ਆ।
ਮਾਰਕਿੰਗ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿਆ ਜੇ।
ਬਾਕੀ ਜਿਹੜਾ ਸਹੀ ਆ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹਨੇ ਅਠਾਰਾਂ ਲੀਟਰ ਦੁੱਧ ਚੋਇਆ ਹੈ।
ਇਹ ਦੂਜੇ ਸੂਬੇ, ਹੁਣ ਤੀਜਾ ਸੂਣ ਵਾਲੀ ਆ।
ਹਾਂਜੀ ਹਾਂਜੀ, ਤੀਜਾ ਸੂਆ ਜੀ।
ਲਓ ਜੀ, ਦੂਜੇ ਸੂਬੇ ਦੇ ਵਿੱਚ ਅਠਾਰਾਂ ਲੀਟਰ ਦੀ ਮਿਲਕਿੰਗ ਕਰਾਈ ਆ। ਫੇਸ ਕੁਆਲਿਟੀ ਦਿਖਾ ਦਿੰਦੇ ਆ ਤੁਹਾਨੂੰ, ਬੱਲਾ ਮੱਥਾ, ਸਿੰਗ ਪੂਰਾ ਗੋਲ ਆ, ਜਿਵੇਂ ਨੀਲੀ ਦੇ ਵਿੱਚ ਖਾਸ ਤੌਰ ਤੇ ਮਗਰੋਂ ਬਿਲਕੁਲ ਇੱਕ ਹਿਸਾਬ ਦਾ ਵੀ ਸਪਰਿੰਗ ਰਿੰਗ ਸਿੰਗ ਬਣਨੇ ਸ਼ੁਰੂ ਹੋ ਜਾਂਦੇ ਆ।
ਅੰਗ ਪੈਰ ਵੇਖ ਲਓ ਜੀ, ਜਿਹੜੀ ਜੀ ਨਿਸ਼ਾਨੀਆਂ ਚਾਹੀਦੀਆਂ ਆਹ ਵੇਖ ਲਓ,
ਬੈਕ ਸਾਈਡ ਤੋਂ ਜਿਹੜਾ ਸਿੰਗ ਆ, ਬਾਕੀ ਸਿੰਗ ਦੀ ਬਣਤਰ, ਬਿੱਲੀ ਮਣਕੀ ਅੱਖ, ਅਗਲੇ ਪੈਰਾਂ ਤੇ ਮਗਰਲੇ ਪੈਰ, ਨਿਸ਼ਾਨੀਆਂ ਪ੍ਰੋਪਰ ਕੰਪਲੀਟ।
ਜਿੰਨੀ ਜਿੰਨੀ ਜਰਾਬ ਚਾਹੀਦੀ ਵੇਖ ਲਓ ਜੀ, ਬਿਲਕੁਲ ਉਹ ਮਾਰਕਿੰਗ ਮਿਲੀ ਆ। ਤੇ ਜਿਹੜਾ ਲੇਵਾ ਲੱਗਾ ਉਹ ਤੇ ਮੈਂ ਨਾ ਕਿਰਪਾ ਹੀ ਆ, ਕਿਸ਼ਤੀ ਆ।
ਠੀਕ ਆ ਵੀ, ਬਾ ਬਾ ਕਮਾਲ ਹੀ ਆ ਹਨਾ।
ਲੇਵਾ ਆਪਾਂ ਚੈੱਕ ਵੀ ਕਰਵਾਉਣੇ ਇੱਕ ਵਾਰੀ ਚੰਗੀ ਤਰ੍ਹਾਂ।
ਆ ਸੋ ਵਹਿੜਾਂ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਦਿਖਾਈਆਂ ਨੇ, ਵਹਿੜਾਂ ਨੂੰ ਵੀ ਮਾਤ ਪਾਉਂਦੀ ਆ।
ਮੈਂ ਕਿਹਾ ਸੰਧੂ ਸਾਹਿਬ ਆਹ ਝੋਟੀ ਨਾ ਇਹ ਅਸਲ ਦੇ ਵਿੱਚ ਇਹ ਆਪਣਾ ਸਭਰਾਵਾਂ ਦਾ ਹੀ ਗੜ੍ਹ ਆ ਨੀਲੀ ਦਾ, ਇਹ ਤੇ ਟੌਪ ਤੋਂ ਟੌਪ ਪਈ ਆ ਮੱਝ।
ਹਵਾਨੇ ਚੱਡੇ ਦੀ ਬਣਤਰ ਬਹੁਤ ਸੋਹਣੀ ਨਾ ਆ, ਬਿਲਕੁਲ। ਹਾਂ ਲਓ ਜੀ, ਅਠਾਰਾਂ ਲੀਟਰ ਦੀ ਜਿਹੜੀ ਦੋਸਤੋ ਮਿਲਕਿੰਗ ਇਹਨੇ ਕਰਾਈ ਆ। ਓਕੇ ਜੀ, ਆਹ ਦੇਖੋ। ਸੋ ਅੱਗੇ ਡਾਕਟਰ ਕਿਹੜੇ ਸੀਮਨ ਤੋਂ ਗੱਭਣ ਆ ਵੀਰ?
ਇਹ niliravi ਦਾ ਮਾਲੀ ਆ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਅੱਗੇ niliravi ਦੇ ਮਾਲੀ ਤੋਂ ਗੱਭਣ ਆ। ਬਾਕੀ ਚਲੋ ਚੰਗੇ ਲਾਣੇ ਘਰਾਣੇ ਚੋਂ ਪਸ਼ੂ ਆਇਆ, ਕਿਸੇ ਸਹੀ ਬਿਲਕੁਲ ਹੱਥਾਂ ਦੇ ਵਿੱਚ ਜਿਹੜੀ ਮੱਝ ਰਹੀ ਆ। ਤੇ ਹਰੇਕ ਭਰਾ ਦਾ ਖਿਆਲ ਹੁੰਦਾ ਵੀ ਆਪਾਂ ਗਾਂ ਮੱਝ ਚੰਗੀ ਆ, ਉਹ ਵੀ ਅਠਾਰਾਂ ਕਿਲੋ ਦੁੱਧ ਵਾਲੀ, ਤੇ ਗਾਂ ਲਵਾਈਏ ਵੀ ਚੰਗੇ ਸੀਮਨ ਤੋਂ। ਬਣੀ ਅੱਗੇ ਦੋਸਤੋ niliravi ਚੰਗੇ ਸੀਮਨ ਤੋਂ ਆ, ਠੀਕ ਆ ਜੀ। ਚਲੋ ਉਹ ਮੇਰਾ ਭਰਾ ਕੋਈ ਅਲਬਖਸ਼ ਤੋਂ, ਠੀਕ ਆ ਜੀ।
ਅਲਬਖਸ਼। ਹਾਂਜੀ ਹਾਂਜੀ,
ਆਹ ਫੇਸ ਕੁਆਲਿਟੀ ਇੱਕ ਵਾਰੀ ਦਿਖਾ ਦਿਓ, ਠੀਕ ਆ ਜੀ।
ਬਾਕੀ ਸਿੰਗ ਸੁੰਗ ਦੀ ਬਹੁਤ ਜ਼ਿਆਦਾ ਗੁਲਾਈ, ਚੌੜਾ ਪਿੱਠ ਪੁੜਾ, ਜਿਵੇਂ ਨੀਲੀ ਦੇ ਵਿੱਚ ਬਿਲਕੁਲ ਸਿੰਗਲ ਹੱਡੀ ਆ ਜਾਂਦੀ ਆ, ਬਿਲਕੁਲ ਪਤਲਾ ਪਿੰਡਾ।
ਇਹਦੇ ਸੰਧੂ ਸਾਹਿਬ ਤਿੰਨ ਦਿਨ ਪਏ ਆ ਤਰੀਕ ਵਾਰ ਦੇ ਹਿਸਾਬ ਨਾਲ।
ਹਾਂਜੀ, ਠੀਕ ਆ।
ਇਹ ਸਿਰਫ ਮੱਝਾਂ ਭਲਾ ਕਿੱਥੋਂ ਕੱਢੀਆਂ ਵਾ, ਪਾਣੀ ਆ ਗਿਆ ਸੀ, ਕਾਲੇ ਕਹਿੰਦੀ ਥਾੜ, ਇਹ ਉੱਥੋਂ ਲਿਆਂਦੀਆਂ ਆਪਾਂ ਮੱਝਾਂ।
ਆ ਆ ਜੀ। ਹੂੰ ਹੂੰ
ਤੇ ਪਾਣੀ ਆਉਣ ਕਰਕੇ ਥੋੜੀ ਜਿਹੀ ਉਹਨਾਂ ਨੂੰ ਮਜਬੂਰੀ ਬਣ ਗਈ ਮੱਝਾਂ ਵੇਚਣ ਨੂੰ, ਵੇਚਣੀਆਂ ਨਹੀਂ ਕਿਸੇ ਮੁੱਲ ਵੀ, ਉਹ ਕਹਿੰਦੇ ਸੀ ਦੇਣੀਆਂ ਨਹੀਂ।
ਹਾਂ
ਪਾਣੀ ਉਹਨਾਂ ਦੇ ਫਿਰ ਨੁਕਸਾਨ ਕਾਫੀ ਹੋ ਗਿਆ ਨਾ।
ਬਿਲਕੁਲ। ਬਾਕੀ ਕਿਸਾਨ ਵੀਰੋ, ਜਿਵੇਂ ਆਪਾਂ ਗੱਲ ਕਰਦੇ ਨੇ, ਬਿਲਕੁਲ ਕਿਸ਼ਤੀ ਲੇਵਾ, ਅੱਗੋਂ ਬਿਲਕੁਲ ਧੁੰਨ ਤੋਂ ਸਟਾਰਟਿੰਗ ਤੇ ਸਾਰ ਤੱਕ ਲੇਵਾ ਬਣਾਈ ਫਿਰਦੀ ਕਰਮ ਫਿਰਦੀ ਵਾਲੀ, ਠੀਕ ਆ ਜੀ।
ਬਾਕੀ ਇਹਦੀ ਜਿੰਨੀ ਤਾਰੀਫ ਕਰ ਲਈ ਨਾ ਸੰਧੂ ਸਾਹਿਬ, ਉਨੀ ਘੱਟ ਜੇ ਲੇਵੇ ਦੀ।
ਹਾਂ, ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਪ੍ਰੋਪਰ ਦੇਖੋ। ਤੇ ਡਾਕਟਰ ਸਾਹਿਬ ਕੋਈ ਗਿਣਤੀ ਵਾਲੇ ਦਿਨ ਦੱਸੇ ਵੀਰਾਂ ਨੇ ਵੀ ਕਿੰਨਾ ਕੁ ਸਮਾਂ ਲੈ ਜੂਗੀ?
ਹਾਂਜੀ ਹਾਂਜੀ, ਇਹਦੇ ਤਿੰਨ ਦਿਨ ਬਾਕੀ ਆ ਅਜੇ ਤਾਂ ਹੇਰਵਾ ਕਰ ਗਈ ਇੱਥੇ ਆਣ ਕੇ ਜੀ।
ਹੂੰ ਹਾਂ
ਤੁਹਾਨੂੰ ਪਤਾ ਡੰਗਰ ਜਦੋਂ ਕੱਢਿਆ ਹੋਵੇ, ਜਿੰਨਾ ਪੁੱਤਾਂ ਵਾਂਗੂ ਪਾਲਿਆ ਹੋਵੇ।
ਆ
ਬਾਕੀ ਠੰਡੇ ਸੁਭਾਅ ਦੀ ਸ਼ਾਂਤ ਤੇ ਇਸ ਤਰ੍ਹਾਂ ਹੀ ਭਾਵੇਂ ਸੁੱਟ ਕੇ ਰੱਸੀ ਬਹਿ ਜਾਓ ਥੱਲੇ, ਇੰਨੀ ਠੰਡੀ ਜੇ।
ਅੱਛਾ ਜੀ, ਲੈ ਵੀ ਆ ਕਰਾ ਦਿਓ ਚੈੱਕ। ਸੋ ਬਾਕੀ ਮੇਰਾ ਭਰਾ ਸਟਰਕਚਰ ਜ਼ਰੂਰ ਇੱਕ ਵਾਰੀ ਚੈੱਕ ਕਰੋ ਥੋੜਾ ਬੈਕ ਸਾਈਡ ਤੋਂ ਪੂਰੀ ਵੀਡੀਓ ਦੇ ਵਿੱਚ।
ਇੱਧਰ ਵੇਖੋ, ਇਸ ਤਰ੍ਹਾਂ ਹੀ ਬੈਠੇ ਰਿਹਾ ਕਰੋ, ਜਿੱਦਾਂ ਮਰਜ਼ੀ ਚੋਈ ਜਾ ਉਹਨੂੰ।
ਹਾਂ, ਪੂਰਾ ਸਟਰਕਚਰ ਇੱਕ ਵਾਰੀ ਮੇਰਾ ਭਰਾ ਦੇਖੋ, ਨੀਲੀ ਦਾ ਜਿਹੜਾ ਸਟਰਕਚਰ ਹੋਣਾ ਚਾਹੀਦਾ, ਠੀਕ ਆ ਜੀ।
ਆ ਵੇਖੋ ਰੱਸੀ ਸੁੱਟੀ ਹੈ ਨਾ, ਇਹਨੂੰ ਕੋਈ ਨਹੀਂ ਝੂਠ ਪਾਉਣਾ। ਟਿੱਪੀ ਵੀ ਨਾ ਕੱਲ ਮੈਂ ਇਸ ਤਰ੍ਹਾਂ ਹੀ ਟਿੱਪ ਲਈ ਆ ਵੀ ਇੰਨੀ ਠੰਡੀ ਰਸੀਲ ਸਰਾਗ
ਹਾਂ ਹਾਂ, ਬਹੁਤ ਖੂਬਸੂਰਤ ਆ। ਅੱਗੇ ਜਸ਼ਨ ਤੋਂ ਫਰੰਟ ਤੋਂ ਵੀ ਦਿਖਾ ਦੇ, ਮਤਲਬ ਇੰਨੀ ਕੁ ਧੀਰੀ ਜਾਂਦੀ ਹੈ ਕਰਮ ਵਾਲੀ, ਵੇਖੋ ਜਿੱਦਾਂ ਆ ਖੜੀ ਖਲੋਤੀ ਆ, ਠੀਕ ਆ ਜੀ।
ਆ। ਵੇਖੋ ਜੀ।
ਆ ਦੇਖੋ, ਠੰਡੀ ਮਿੱਠੀ ਧੀਰੀ ਸੀਲ ਸਲੱਗ।
ਬਾਕੀ ਸਰੀਰਕ ਢਾਂਚਾ ਵੀ ਸੰਧੂ ਸਾਹਿਬ ਦੇਖਦਾ ਜੀ ਦਾ, ਅੰਗ ਪੈਰੀ ਦੇਖਦੀ ਆ।
ਹਾਂ, ਬਾਕੀ ਇਹ ਢਾਂਚੇ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰਨੀ ਹੈ ਡਾਕਟਰ, ਹਨਾ।
ਜੱਜਮੈਂਟ ਕਰ ਲੈਣਾ ਲੇਵੇ ਤੋਂ, ਦੁੱਧ ਆਹ ਚੀਜ਼ਾਂ ਭਰਦੀਆਂ ਲੇਵੇ।
ਹਾਂ, ਆ ਲੇਵੇ, ਬਾਕੀ ਇਹ ਕਰਮ ਵਾਲੀਆਂ ਨੂੰ ਹਾੜੀ ਸਾਰੀ ਨੂੰ ਥੋੜਾ ਲੱਗਿਆ ਲੇਵੇ।
ਨਾ ਜੀ ਨਾ, ਐਚ ਐਫ ਦਾ ਵੀ ਨੀ ਏਡਾ ਲੇਵਾ ਹੁੰਦਾ।
ਆ ਦੇਖੋ, ਹਾਂ ਲੈ ਵੀ ਬਹੁਤ ਸੋਹਣੀ, ਠੀਕ ਆ ਜੀ। ਵੈਸੇ ਹਾਈਟ ਲੈਂਥ ਵੀ ਬਹੁਤ ਵਧੀਆ ਚੰਗੀ ਆ ਮੱਝ ਦੀ। ਸੋ ਤੀਜਾ ਸੂਆ, ਥਰਡ ਟਾਈਮਰ ਜਿਹੜੀ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਉਮੀਦ ਕਰਦੇ ਆ ਚੰਗੇ ਪਸ਼ੂ ਪਾਲਕ ਭਰਾ, ਚੰਗੇ ਬਰੀਡਰ ਮੇਰੇ ਭਰਾ, ਠੀਕ ਆ ਜੀ, ਕਾਫੀ ਖੋਜ ਭਾਲ ਦੇ ਵਿੱਚ ਲੱਗੇ ਰਹਿੰਦੇ ਆ ਵੀ ਚੰਗੀ ਸ਼ੈ ਆ।
ਬਾਕੀ ਸੰਧੂ ਸਾਹਿਬ ਥੋੜੀ ਜੀ ਜੇ ਪਹਿਲੋਂ ਸੂ ਪੈਂਦੀ ਤੇ ਜਿਸ ਤਰ੍ਹਾਂ ਪੀਡੀਐਫ ਦਾ ਮੇਲਾ ਸੀ ਨਾ, ਹੋ ਸਕਦਾ ਮਾਲਕ ਦੀ ਕਿਰਪਾ ਨਾਲ ਉਹ ਚਿਰੀ ਚਵਾਈ ਹੁੰਦੀ।
ਹਾਂਜੀ ਹਾਂ ਹਾਂ, ਬਹੁਤ ਹੀ ਖੂਬਸੂਰਤ ਆ।
ਹਾਂਜੀ,
ਚਲੋ ਅੱਜ ਵੀ ਕਿਸੇ ਭਰਾ ਦੇ ਹੱਥ ਆ ਜੇ ਗਹਿਣਾ ਤੇ ਸਾਂਭ ਸਾਂਭ ਰੱਖੇ ਹਨਾ ਆਪਣਾ ਭਰਾ ਕੋਈ।
ਗਹਿਣਾ ਆ ਗਿਆ ਸਮਝ ਲਓ। ਹਾਂਜੀ ਹਾਂਜੀ
ਲੈ ਵੀ ਡਾਕਟਰ ਵੀਰੇ, ਕੀ ਡਿਮਾਂਡ ਅੱਜ ਸੇਲ ਕਰਦੇ ਪਏ ਆ?
ਸੰਧੂ ਸਾਹਿਬ, ਹਾਂਜੀ ਹਾਂਜੀ ਬਿਲਕੁਲ, ਆਪਾਂ ਮੁੱਲ ਨਹੀਂ ਜ਼ਿਆਦਾ ਵੱਡਾ ਕਰਨਾ, ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ ਹੈ।
ਮਾਲ ਆਪਣੇ ਕੋਲ ਚਲੋ ਵਿਕਰੀ ਵਾਲੇ ਆਉਂਦਾ ਰੋਜ਼। ਹਾਂਜੀ
ਇਹੋ ਜਿਹੀਆਂ ਝੋਟੀਆਂ ਭਾਵੇਂ ਪੰਜ ਲੱਖ ਦੀ ਵੇਚ ਲਓ, ਚਾਰ ਦੀ ਵੇਚ ਲਓ, ਤਿੰਨ ਦੀ ਵੇਚ ਲਓ, ਢਾਈ ਦੀ, ਉਹ ਕੰਮ ਹੀ ਨਹੀਂ ਕਰਨਾ।
ਜੀ। ਹੂੰ
ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਇੱਕ ਪਝੱਤਰ ਦੀ, ਪੌਣੇ ਦੋ ਲੱਖ ਦੀ ਗੱਲ।
ਹਾਂਜੀ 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 ਹਾਂਜੀ
ਲਓ ਵੀ ਇੱਕ ਲੱਖ ਪਝੱਤਰ ਹਜ਼ਾਰ ਦੀ ਆ। ਬਾਕੀ ਕੋਈ ਕਰਦਾ ਡੀਲ ਸੌਦਾ ਹੋ ਜਾਊਗਾ ਥੋੜਾ ਬਹੁਤਾ ਮਾਨ, ਥੋੜਾ ਬਹੁਤਾ ਨਹੀਂ, ਬਾਕੀ ਖੁੱਲਾ ਹੀ ਕਰ ਦਿਓ ਹਨਾ, ਚਲੋ ਕੋਈ ਭਰਾ ਲੈ ਕੇ ਜਾਵੇ।
ਕਰ ਲਾਂਗੇ, ਮਾਨ ਤਾਨ ਜ਼ਰੂਰ ਕਰਾਂਗੇ। <laughs> ਕੋਈ ਨਹੀਂ ਸੰਧੂ ਸਾਹਿਬ, ਹੁਣ ਤੁਹਾਨੂੰ ਪਤਾ ਆਪਾਂ ਜੇ ਤੋਂ ਲਈ ਉਹਨੇ ਦਾ ਆਪਾਂ ਤੋਂ ਢਾਈ ਮੁੱਲ ਕੀਤਾ ਜੀ, ਵੇਚਣ ਵਾਲੇ ਤੁਹਾਨੂੰ ਪਤਾ ਕਰੀ ਜਾਂਦੇ ਆ, ਕਿਉਂ ਨਹੀਂ ਮਿਲਦੀਆਂ ਚੀਜ਼ਾਂ ਇਹ ਮੁੱਲ ਨਾ ਵੀ ਕਈ ਵਾਰੀ ਨਹੀਂ ਮਿਲਦੀਆਂ, ਕਈ ਵਾਰੀ ਪੈਸੇ ਜੇਬ 'ਚ ਪਾ ਕੇ ਵੀ ਚਾਹੀਦੇ ਆ, ਚਾਰ ਚਾਰ ਲੱਖ ਪੰਜ ਪੰਜ ਲੱਖ ਤਾਂ ਵੀ ਚੀਜ਼ ਨਹੀਂ ਮਿਲਦੀ ਇਹ ਬਰੀਡ।
ਹਾਂ ਹਾਂ, ਬਿਲਕੁਲ ਬਿਲਕੁਲ, ਨਹੀਂ ਨਹੀਂ, ਬਿਲਕੁਲ ਨਹੀਂ ਮਿਲਦੀ। ਸੋ ਬਾਕੀ ਕਰਮਾਂ ਨਾਲ ਕਿਸਮਤ ਨਾਲ ਕੋਈ ਚੀਜ਼ ਹੱਥ ਆਉਂਦੀ ਆ।
ਹਾਂਜੀ ਹਾਂਜੀ
ਇਹ ਮਤਲਬ ਚਲੋ ਧਰੇ ਧਰਾਈ ਨਹੀਂ ਪਏਗੇ ਪਸ਼ੂ ਇਸੇ ਇਸੇ ਤਰ੍ਹਾਂ ਦੇ। ਕੱਲ ਨੂੰ ਕਿਸੇ ਭਰਾ ਨੇ ਚਲੋ ਨਸਲ ਬਰੀਡ ਤੇ ਕੰਮ ਕਰਨਾ, ਆਪਦੀ ਸਮਝ ਨਾਲ ਤੁਸੀਂ ਚੰਗੇ ਚੰਗੇ ਬੱਚੇ ਲੈ ਸਕਦੇ ਜੇ। ਕੱਲ ਨੂੰ ਬਿਲਕੁਲ ਤੋਰਾ ਤੋਰ ਸਕਦੀ ਹੈ, ਚੰਗੀ ਬਰੀਡ ਤੇ ਕੰਮ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਐ ਰੈੱਡ ਕੋਲੇ ਅੱਖ ਬਿੱਲੀ, ਠੀਕ ਆ ਜੀ। ਬਾਕੀ ਮਾਰਕਿੰਗ ਲਿਮਟਿਡ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਆ, ਕੋਈ ਨਜਾਇਜ਼ ਮਾਰਕਿੰਗ ਨਹੀਂ ਮਿਲੂਗੀ ਤੁਹਾਨੂੰ। ਸ਼ੇਪ ਬਹੁਤ ਵਧੀਆ ਲੇਵੇ ਦੀ, ਤੇ ਬਾਕੀ ਦੋ ਚਾਰ ਦਿਨ ਕਰਮਾਂ ਲਈ ਕੱਢ ਕੇ ਤੇ ਥੱਬਿਆਂ ਦਾ ਲੇਵਾ ਆ ਬਹੁਤ ਸੋਹਣਾ,
ਸ਼ੇਪ ਸਭ ਤੋਂ ਵਧੀਆ ਸ਼ੇਪ ਜੀ, ਜਿੰਨੀ ਸੋਹਣੀ ਅੱਖ ਓਨਾ ਹੀ ਸੋਹਣੀ ਸ਼ੇਪ ਸਾਰੀ ਮੱਝ ਦੀ।
ਠੀਕ ਆ ਜੀ। ਉਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਇੱਧਰ ਇੱਕ ਢਾਲੀ ਵਿਖਾਉਣੇ ਆ।
ਬਹੁਤ ਵਧੀਆ ਚੰਗੀ ਮੱਝ ਆ। ਵੈਸੇ ਡਾਕਟਰ ਸਾਹਿਬ, ਇਹਦਾ ਵੇਰਵਾ ਕੀ ਆ?
ਵੇਰਵਾ ਸੰਧੂ ਸਾਹਿਬ ਬਹੁਤ ਚੰਗਾ ਰਿਕਾਰਡ ਰਿਹਾ ਇਹਦਾ, ਲੇਵੇ ਤੋਂ ਵੇਖ ਲਓ, ਜੱਜਮੈਂਟ ਕਰਾਓ ਵੀ ਚੌਦਾਂ ਪੰਦਰਾਂ ਲੀਟਰ ਇਹਨੇ ਪਹਿਲਾਂ ਨਹੀਂ ਦੁੱਧ ਚਵਾਇਆ ਏ।
ਹਾਂ, ਚੌਦਾਂ ਪੰਦਰਾਂ ਲੀਟਰ ਹੁਣ ਸੂਬੇ ਦੂਜੇ।
ਹਾਂਜੀ, ਤੇ ਉਹ ਛੇ ਮਹੀਨਿਆਂ ਦੀ ਗੱਭਣ ਹੀ ਵੀਰ ਨੇ ਲਈ ਨਾ ਨੌਂ ਲੀਟਰ ਦੁੱਧ ਹੀ ਉਹ ਟਾਈਮ।
ਹਾਂਜੀ ਹਾਂਜੀ, ਉਦੋਂ ਛੇ ਮਹੀਨੇ ਦੇ ਗੱਭ ਵੀ ਸੀ, ਨੌਂ ਲੀਟਰ ਸੀਗਾ।
ਹਾਂਜੀ, ਨੌਂ ਲੀਟਰ। ਇਸ ਤਰ੍ਹਾਂ ਦੱਸਣ ਦਾ ਵੀ ਇਸ ਤਰ੍ਹਾਂ ਡਰਾਈ ਕੀਤੀ ਮੈਂ ਬਹੁਤ ਜ਼ੋਰ ਲਾ ਕੇ ਵੀ ਇੰਨਾ ਲੰਮਾ ਸਮਾਂ।
ਆ ਨਹੀਂ, ਮੈਂ ਦੁੱਧ ਵਾਲੀ ਆ।
ਬਾਕੀ ਮਾਰਕਿੰਗ ਹੀ ਦਿਖਦੀ ਆ ਜੀ ਦੁੱਧ ਵਾਲੀ ਨਿਸ਼ਾਨੀ ਆ।
ਹਾਂ, ਮੈਂ ਦੁੱਧ ਵਾਲੀ ਆ। ਚਲੋ ਚੌਦਾਂ ਪੰਦਰਾਂ ਪੰਦਰਾਂ ਲੀਟਰ ਇਹਨੂੰ ਆਂਦਾ ਵੀ ਕੁਛ ਨਹੀਂਗਾ, ਜਿੱਡਾ ਕਿ ਇਹਨੂੰ ਢਾਂਚਾ, ਜਿੱਡਾ ਕਿ ਇਹਦਾ ਕਰਮਾਲੀ ਦਾ ਲੇਵਾ ਹਨਾ।
ਫੁਲਕਾਰੀ ਗਾਂ ਕਰ।
ਸੋ ਕੁਆਲਿਟੀ ਲੇਵੇ ਤੋਂ ਹੀ ਨਾਰਮਲੀ ਤੁਸੀਂ ਜੱਜਮੈਂਟ ਕਰ ਜਾਓਗੇ।
ਹਾਂਜੀ ਹਾਂਜੀ,
ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ।
ਫੁਲਕਾਰੀ ਗਾਂ ਕਰ ਲਿਓ,
ਹਵਾਨੇ ਲੇਵੇ ਦੇ ਉੱਪਰ ਦੋ ਪਾਸੇ ਡੱਬ ਨਿਸ਼ਾਨ ਤੇ ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਦਿਖਾਈ ਦਊਗਾ ਪੱਬੀਆਂ ਤੇ, ਠੀਕ ਆ।
ਫੁਲਕਾਰੀ ਲਾ ਲਿਓ।
ਹਾਂ, ਕੋਈ ਨੀ, ਫੁਲਕਾਰੀ ਲਾ ਕੇ ਵਿਖਾ ਦਿਓ। ਆ ਲਓ, ਸੋ ਬਿਲਕੁਲ ਮੁੱਢ ਤੋਂ ਚੌਰਸ ਲੇਵਾ।
ਹਾਂ, ਬਾਕੀ ਸੰਧੂ ਸਾਹਿਬ ਬੱਚੇ ਬੁੱਚੇ ਵੀ ਨੀਲੀ ਦੇ ਲੈਣੇ ਤੇ ਫਿਰ ਵੀਰ ਲੈ ਸਕਦਾ ਇੱਥੋਂ ਨਾ।
ਹਾਂ ਹਾਂ, ਲੈ ਜੀ, ਠੀਕ ਆ। ਬਾਕੀ ਡਾਕਟਰ, ਜਿੰਨੀ ਕੁ ਫੱਬ ਫੂਬਾ ਥੱਲਿਓਂ ਵੀ ਆਲਮੋਸਟ ਤਿਆਰੀ ਕੰਪਲੀਟ ਆ।
ਵੇਖੋ ਜੀ ਰੰਗ ਭਾਗੀ ਲੱਗੇ ਆ, ਇਹ ਲੇਵੇ ਐਚ ਐਫ ਗਾਵਾਂ ਨੂੰ ਵੱਡੀ ਲਈ ਫਿਰਦੀ ਆ।
ਹਾਂ ਹਾਂ
ਬਾਕੀ ਢਾਂਚਾ ਜ਼ਿਆਦਾ ਵਧੀਆ ਸੰਧੂ ਸਾਹਿਬ, ਲੇਵਾ ਫਿੱਟ ਲੇਵੇ ਦੀ, ਫਿਕਸ ਲੇਵੇ ਦੀ ਆ।
ਹਾਂ ਹਾਂ ਹਾਂ,
ਤੇ ਵੱਡੀ ਮੱਝ ਆ, ਥੋੜਾ ਕੋਈ ਵਜਨ ਕਿੰਨਾ ਲੱਗਾ ਮੱਝ ਨੂੰ।
ਆ ਫੇਸ ਕੁਆਲਿਟੀ ਦਿਖਾ ਦਿਓ, ਠੀਕ ਆ ਜੀ। ਢਾਲੀ ਆ, ਇੱਕ ਸਿੰਗ ਗੋਲ ਤੇ ਇੱਕ ਬਿਲਕੁਲ ਢਾਲ ਵਾਂਗੂ ਤੇ ਇੱਕ ਬਿਲਕੁਲ ਥੱਲੇ ਹੇਠਾਂ ਨੂੰ, ਠੀਕ ਆ ਜੀ। ਬਹੁਤ ਖੂਬਸੂਰਤ ਪਿੰਡੇ ਦੀ ਆ, ਸਾਫ ਸੁਥਰੀ ਆ, ਜਿੰਨੀ ਵੀ ਆ ਪਿੰਡੇ ਦੀ ਵੀ ਸਾਫ ਸੁਥਰੀ ਆ, ਲੇਵੇ ਚੱਡੇ ਦੀ ਵੀ। ਬਾਕੀ ਬਹੁਤ ਵਧੀਆ ਮਾਲਕ ਦੀ ਮਿਹਰ ਆ, ਥੱਲਿਓਂ ਬਹੁਤ ਜ਼ਿਆਦੀ ਬਣੀ ਆ।
ਥਾਂ ਲੇਵਾ ਤੇ ਮਿਲਦਾ ਹੀ ਨਹੀਂ ਸੰਧੂ ਸਾਹਿਬ, ਇਹ ਬਹੁਤ ਘੱਟ ਹੈ। ਇਹ ਕੋਈ ਬਰੀਡਡ ਬੰਦਾ ਲੈ ਗਿਆ ਤੇ ਇਹ ਤੋਂ ਨੀਲੀ ਦੇ ਬੱਚੇ ਲੈ ਸਕਦਾ ਹੈ ਚੰਗੇ, ਚੰਗਾ ਸੀਮਨ ਭਰਾ ਕੇ।
ਸੋ ਥਣ ਬੜਾ ਸਵਾਦੀ। ਹਾਂ ਬਿਲਕੁਲ। ਸੋ ਪੁੜੇ ਪੁੜੇ ਨਵਾਇਆ ਡਾਕਟਰ, ਅੱਜ ਭਲਕ ਸੂਪ ਹੋਊਗੀ ਹਨਾ।
ਜਿਵੇਂ ਇਹਦਾ ਅੰਗ ਪੈਰ। ਹਾਂ ਹਾਂ, ਸੂਪ ਨਹੀਂ ਅੱਜ।
ਲਓ ਜੀ, ਅੱਜ ਭਲਕ ਸੂਪ ਹੋਊਗੀ। ਤਿਆਰੀ ਤੁਸੀਂ ਵੇਖ ਸਕਦੇ ਜੇ ਵੀ ਕੰਪਲੀਟ ਆ, ਜਿੰਨੀ ਕੁ ਬਣ ਸਕਦੀ ਹੈ ਕਰਮ ਵਾਲੀ ਪੂਰੀ ਫੱਬੀ ਖਲੋਤੀ ਆ ਥੱਲਿਓਂ। ਇੱਕ ਵਾਰੀ ਬੈਕ ਸਾਈਡ ਤੋਂ ਪੁੱਠੇ ਪਾਠੇ ਤੋਂ ਤਸੱਲੀ ਨਾਲ ਦਿਖਾ ਦਿਆ ਜੇ, ਬਿਲਕੁਲ ਬਰੀਕ ਪਿੰਡੇ ਦੀ।
ਵੇਖੋ ਤਿੰਨ ਫੁੱਟ ਦੇ ਦਾ ਪੁੱਠਾ ਹੀ ਆ।
ਹਾਂ ਲਓ ਜੀ,
ਇਹ ਨਹੀਂ ਕਿ ਵੀਡੀਓ ਦੇ ਵਿੱਚ ਵੱਡੀਆਂ ਮੱਝਾਂ ਵਾਂ, ਕੋਈ ਆਖੋਗੇ ਵਾਕਈ ਲੇਵਾ ਚੈੱਕ ਕਰਾਓ ਵੀ ਕਿਹੜੇ ਲੇਵੇ ਦੀਆਂ ਮੱਝਾਂ ਵਾਂ।
ਹਾਂ
ਇਹੋ ਜਿਹੇ ਲੇਵੇ ਸੰਧੂ ਸਾਹਿਬ ਬੜੇ ਘੱਟ ਵੇਖਣ ਨੂੰ ਮਿਲਦੇ ਜੇ।
ਆ ਜੀ। ਹੂੰ
ਬਾਕੀ ਥਾਣ ਗਾੜ ਵੇਖੋ, ਉਨੀ ਗਾੜ ਦੋਵਾਂ ਮੱਝਾਂ ਦੀ ਗਾੜ ਗਾੜ ਬੜੀ ਜ਼ਿਆਦੀ ਆ।
ਹੂੰ ਹੂੰ ਤੇ ਜਿਵੇਂ ਡਾਕਟਰ ਕਹਿੰਦਾ ਵੀ ਅਗਲੇ ਥਣਾਂ 'ਚ ਬੜਾ ਜੋਸ਼ ਆ ਹੈ ਡਾਕਟਰ, ਠੀਕ ਆ।
ਜੋਸ਼। ਹਾਂਜੀ ਹਾਂਜੀ, ਆਪਾਂ
ਮੱਝ ਚੰਗੀ ਆ, ਸੋਹਣਾ ਢਾਂਚਾ ਤੇ ਹਾਈਟ ਵੀ ਸੋਹਣੀ ਆ ਮੱਝ ਦੀ, ਮੱਝਾਂ ਦੋਵੇਂ ਕਮਾਲ ਦੀਆਂ।
ਇਹਦੇ ਨਾ ਪਿੰਡੇ ਦੇ ਬੇਨਸ ਵੇਖੋ ਫਿਰ, ਨਾੜਾਂ ਕਿੰਨੀਆਂ ਜ਼ਿਆਦੀਆਂ ਵਾ ਨਾ ਸਰੀਰ ਤੇ, ਇਹ ਦੁੱਧ ਦੀ ਨਿਸ਼ਾਨੀ ਹੁੰਦੀ ਆ।
ਹਾਂ ਹਾਂ, ਲੈ ਵੀ ਡਾਕਟਰ, ਚਲੋ ਕਿਸੇ ਭਰਾ ਦਾ ਸ਼ੌਂਕ ਆ ਵੀ ਇਹੋ ਜਿਹੀ ਚੀਜ਼ ਖਰੀਦਣੀ ਆ, ਤੇ ਕੀ ਮੁੱਲ ਕਿੰਨੇ ਦੀ ਦੇਣੀ ਹੈ?
ਸੰਧੂ ਸਾਹਿਬ ਇਹ ਨਹੀਂ ਕਿ ਮੱਝ ਵੱਡੀ ਆ ਤੇ ਵੱਡਾ ਹੀ ਮੁੱਲ ਕਰਦੀ ਏ, ਇਹ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਇੱਕ ਤੀਹ ਦੀ।
ਹਾਂਜੀ ਹਾਂਜੀ,
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਇਹ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ। ਥੋੜਾ ਕਈ ਵਾਰਾਂ ਘਰੋਂ ਪਹਿਲੀ ਵਾਰ ਨਿਕਲੀ ਆ ਹਨਾ।
ਕੱਢੀ ਨਹੀਂ ਸੰਧੂ ਸਾਹਿਬ ਉਹਨਾਂ, ਇਹ ਦੋਵੇਂ ਹੀ ਕੱਢੀਆਂ ਨਹੀਂ ਆ, ਇੱਕੇ ਪਿੰਡੋਂ ਆਈਆਂ ਫਿਰ।
ਹਾਂ, ਮੈਂ ਕਿਹਾ ਚੱਲ ਵੀ ਇੱਕ ਲੱਖ ਤੀਹ ਦੀ ਫਾਈਨਲ ਜਿਹੜੀ ਹੈ ਨਾ।
ਹਾਂਜੀ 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 ਹਾਂਜੀ,
ਲਓ ਵੀ ਇੱਕ ਲੱਖ ਤੀਹ ਹਜ਼ਾਰ ਦੀ ਇਹ ਮਿਲ ਜੂਗੀ। ਬਾਕੀ ਜਿਹੜੀ ਤੁਹਾਨੂੰ ਅਗਲੀ ਮੱਝ ਆਪਾਂ ਦਿਖਾਈ ਦਿੱਤੀ ਆ ਨੀਲੀ ਦੇ ਵਿੱਚ ਪਿਓਰ ਬਰੀਡਰ ਮੱਝ ਆ।
ਮੇਰਾ ਭਰਾ ਹੱਥ ਪਾ ਲਿਓ, ਜਿਹੜੇ ਮੇਰੇ ਭਰਾ ਕੇ ਸ਼ੌਂਕ ਰੱਖਦੇ ਆ ਚੰਗੀ ਨਸਲ ਬਰੀਡ ਤੇ ਕੰਮ ਕਰਨਾ। ਇਸ ਵਾਰ ਵੀ ਚੰਗੇ ਮਾਲੀ ਤੋਂ ਗੱਭਣ ਆ ਤੇ ਬੱਚਾ ਚੰਗਾ ਪਾ ਦੂ।
ਬਾਕੀ ਨਾ ਇਹ ਨਿਸ਼ਾਨੀਆਂ ਹੁੰਦੀਆਂ ਜੀ ਇਹਨਾਂ ਦੇ ਸੁਭਾਅ ਦੀਆਂ। ਜਿਹੜਾ ਬਰੀਡ ਵਾਲਾ ਡੰਗਰ ਹੈ ਨਾ, ਉਹਨੇ ਬਿਲਕੁਲ ਸ਼ਾਂਤ ਸੁਭਾਅ, ਬੜੀ ਕਰੈਕਟਰ ਹੀ ਦੱਸ ਦਿੰਦੇ ਜੀ।
ਹਾਂ ਹੂੰ ਬਿਲਕੁਲ ਬਿਲਕੁਲ।
ਇਹ ਦਿਹਾੜੀ ਤੁਹਾਨੂੰ ਪਤਾ ਜੀ ਆਹ ਜਿਹੜਾ ਪੁੱਠਾ ਲੱਗਾ ਨਾ ਮੱਝ ਨੂੰ, ਇਹ ਇਹ ਨਿਸ਼ਾਨੀਆਂ ਦੇਣੀਆਂ ਵੀ ਵਾਕਈ ਦੁੱਧ ਵਾਲੀਆਂ।
ਹਾਂ, ਠੀਕ ਆ ਠੀਕ ਆ। ਡਾਕਟਰ ਸਾਹਿਬ, ਇੱਕ ਵਾਰੀ ਮਾੜਾ ਜਿਹਾ ਨੂੰ ਤੂਫਾਨੀ ਦੌਰਾ ਫਿਰ ਕਰਾ ਦਈਏ।
ਹਾਂਜੀ, ਕਰਾ ਦਿੰਦੇ ਆ ਜੀ।
ਠੀਕ ਆ, ਇੱਕ ਵਾਰੀ ਹੋਰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ।
ਇਹ ਚੀਜ਼ਾਂ ਵੈਸੇ ਨਾ ਇੱਕ ਹਿਸਾਬ ਲਾਈਏ, ਜੇ ਚੀਜ਼ ਚੰਗੀ ਤੇ ਮੁੱਲ ਵੀ ਚੰਗਾ ਹੋਣਾ ਚਾਹੀਦਾ ਨਾ।
ਬਾਹਲੀ ਸੀਲ ਸ਼ਾਂਤ ਸੁਭਾਅ ਦੀ ਆ।
ਇਹ ਨਹੀਂ ਵੀ ਜੇ ਚੀਜ਼ ਚੰਗੀ ਤੇ ਮੁੱਲ ਗੰਦਾ ਕਰ ਦੋ, ਫਿਰ ਫੱਬਦਾ ਫੱਬਦਾ ਹੀ ਡੰਗਰ।
ਬਸ ਜੀ ਬਸ। ਹਾਂ ਬਿਲਕੁਲ ਬਿਲਕੁਲ। ਚਲੋ ਸੌ ਮਜਬੂਰੀਆਂ ਲੋੜਾਂ ਪੈ ਜਾਂਦੀਆਂ, ਅਗਲਾ ਪਸ਼ੂ ਵੇਚ ਦਿੰਦਾ, ਨਹੀਂ ਤਾਂ ਇਹੋ ਜਿਹਾ ਪਸ਼ੂ ਕੌਣ ਤਬੇਲੇ ਚੋਂ ਕੌਣ ਬਾਹਰ ਕੱਢਦਾ।
ਮੈਂ ਕਿਹਾ ਸੰਧੂ ਸਾਹਿਬ ਯਕੀਨ ਕਰਕੇ ਮੰਨਿਓ, ਇਹ ਤਾਂ ਥੋੜੀ ਜਿਹੀ ਭਾਣਾ ਮਿਲ ਗਈ, ਉਹਨਾਂ ਦੀ ਮਜਬੂਰੀ ਇਹੋ ਜਿਹੀ ਬਣੀ ਆ, ਨਹੀਂ ਤੇ ਬਰੀਡਡ ਬੰਦਾ ਨਹੀਂ ਵੇਚਦਾ।
ਹਾਂ ਹਾਂ ਹਾਂ
ਮੈਂ ਤੁਹਾਨੂੰ ਆਖਣਾ ਪੰਜ ਲੱਖ ਰੁਪਈਆ ਬੁੱਚ ਪਾ ਕੇ ਜਾਓ, ਥਾਲੇ ਦੀ ਮੱਝ ਲੈ ਕੇ ਖਾਓ।
ਹਾਂ ਹਾਂ। ਡਾਕਟਰ ਇਹਨੂੰ ਮਾੜਾ ਮੋੜਿਆ ਜੇ, ਇੱਥੇ ਮੋੜ ਕੇ ਮਾੜਾ ਜਿਹਾ ਮੋੜ ਕੇ ਖਿਲਾਰਿਆ ਜੇ, ਇੱਥੇ ਰੋਕਿਆ ਜੇ, ਇੱਥੇ ਰੋਕਿਆ ਭਰਾ, ਥੋੜੀ ਜਿਹੀ ਅੱਗੇ ਲੱਤ ਹੋਰ ਕਰਾਇਓ।
ਆ ਵੇਖਿਓ ਜੀ।
ਆਹ ਦਿਖਾ ਦਿਓ ਚੰਗੀ ਤਸੱਲੀ ਨਾਲ, ਠੀਕ ਆ ਜੀ। ਆਹ ਵੇਖੋ, ਸੋ ਉਮੀਦ ਹੈ ਵੀ ਕੱਟ ਕਰਮ ਵਾਲੀ ਦੋ ਦਿਨ ਜਾਂ ਤਿੰਨ ਦਿਨ ਕੱਢ ਗਈ, ਠੀਕ ਆ ਜੀ, ਹੋਰ ਵੀ ਥੱਲਿਓਂ ਖੁੱਲ ਜੂਗੀ, ਕਿਉਂਕਿ ਦਿਨੋਂ ਦਿਨ ਜਿਹੜਾ ਕਿ ਇਹਨਾਂ ਪਸ਼ੂ ਨੇੜੇ ਤੇ ਜਾ ਕੇ ਬਣਦੇ ਆ।
ਮੈਂ ਤੇ ਹੋਰ ਇੱਕ ਚੀਜ਼ ਵੇਖਣਿਆ ਏ, ਜਿਸ ਤਰ੍ਹਾਂ ਚਲੋ ਉਹਦੇ ਜੌਬ ਤੇ ਹੀ ਬੰਦੇ ਵੀ ਜਿੰਨੀ ਕੁ ਸਾਂਭ ਹੋਈ ਕਰ ਲਈ, ਤੇ ਜੇ ਕੋਈ ਬਰੀਡਡ ਬੰਦੇ ਨੇ ਲੈ ਲਈ ਨਾ ਮੱਝ, ਮੈਨੂੰ ਪਤਾ ਉਹਨੇ ਦੁੱਧ ਕਿੰਨਾ ਚੋਲਣਾ।
ਹੈ ਹਾਂ ਹਾਂ ਹੂੰ ਦਸ ਬਸ। ਲਓ ਜੀ, ਸੋ ਬਹੁਤ ਵਧੀਆ, ਬਿਲਕੁਲ ਬੇਸ਼ੁਮਾਰ ਕੀਮਤੀ ਨਗੀਨਾ, ਠੀਕ ਆ ਜੀ।
ਲੇਵੇ ਢਿੱਲਾਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ ਇਹਦੇ।
ਸੋਹਣਾ ਪੁੱਠਾ, ਸੋਹਣਾ ਹਵਾਨਾ ਚੱਡਾ। ਸੋ ਇੱਕ ਵਾਰੀ ਫੇਰ ਵਿਖਾਉਣ ਦਾ ਮਕਸਦ ਇਹੋ ਹੀ ਆ ਵੀ ਬਿਲਕੁਲ ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ, ਉਹਨਾਂ ਦਾ ਸ਼ੌਂਕ ਜਿਹੜਾ ਉਕਸ ਨਾ ਜਾਵੇ। ਹੱਥ ਪਾਉਣਾ ਕਿਸੇ ਭਰਾ ਨੇ ਪਾ ਸਕਦੇ ਹੋ ਤੁਸੀਂ, ਡੀਲ ਕਰਨ ਲੱਗਿਆ ਜੇ ਸੌਦਾ ਕਰਨ ਲੱਗਿਆ ਆ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਕੋਈ ਨਹੀਂ ਅਗਲੀ ਵਾਰੀ ਫੇਰ ਆ ਜਾਊਗੀ, ਫੇਰ ਦੇ ਦਾਂਗੇ।
ਇਹ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਇਹ ਵੀ ਗੱਲ ਜੇ। ਇਹ
ਤੇ ਇਹ ਅੱਜ ਦੋ ਹੀ ਮੱਝਾਂ ਝੋਟੀਆਂ ਨੇ, ਠੀਕ ਆ ਜੀ, ਦੋ ਦੀ ਡਿਟੇਲ ਆਪਾਂ ਤੁਹਾਨੂੰ ਦੇਤੀ ਆ। ਬਾਕੀ ਪਸ਼ੂ ਚੰਗੇ ਆ, ਸਾਫ ਸੁਥਰੇ। ਡਾਕਟਰ ਦਾ ਵੀ ਹੁਣ ਨਿਸ਼ਾਨਾ ਬਣ ਗਿਆ ਵੀ niliravi ਤੇ ਕੰਮ ਕਰਨਾ ਹੈ।
ਸੰਧੂ ਸਾਹਿਬ ਆਪਣਾ ਗੜ੍ਹ ਆ ਨੀਲੀ ਦਾ, ਜਿਸ ਤਰ੍ਹਾਂ ਚਵਾਈਆਂ ਕਰਾਉਣੇ ਆ।
ਹਾਂ
ਚਲੋ ਥੋੜੀ ਇੱਕ ਮੱਝ ਹੀ ਆਪਣੇ ਦੋਂਦੀ ਚਵਾਉਣੀ ਕਿਸੇ ਵੀਰ ਨੇ, ਉਹ ਬੱਚੇ ਦਾ ਉੱਤਰ ਖੜੋਤ ਗਿਆ, ਨਹੀਂ ਤੇ ਇੱਥੇ ਰਿਕਾਰਡ ਵਾਲੀਆਂ ਵੀਹ ਵੀਹ ਲੀਟਰ ਆਮ ਹੀ ਪਹਿਲਣਾ ਕੱਢਣ ਦੀਆਂ ਇੱਥੇ ਸਭਰਾਵਾਂ ਦੇ ਵਿੱਚ।
ਹਾਂ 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 ਬਿਲਕੁਲ ਜੀ ਬਿਲਕੁਲ। ਵੇਖੋ ਬਹੁਤ ਸੋਹਣਾ ਭਾਂਡਾ, ਠੀਕ ਆ। ਤੇ ਡਾਕਟਰ ਸਾਹਿਬ ਇੱਕ ਕੰਟੈਕਟ ਨੰਬਰ ਜਿਹੜੇ ਆਪਣੇ।
ਇਹਦੇ ਇਹਦੀ ਵੈਸੇ ਇੱਕ ਚਲੋ ਤੁਹਾਡੀ ਗੱਲ ਵੇਨਸ ਵੇਖੀ ਜੇ, ਆ ਵੇਖੋ ਐਡੀ ਮੋਟੀ
ਹਾਂ, ਮੋਟੀ ਆ ਪਾਇਪ ਵਰਗੀ ਕੇ। ਹਾਂ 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 ਬਿਲਕੁਲ ਬਿਲਕੁਲ, ਦੋ ਇੰਚੀ ਮੋਟੀ ਪਾਇਪ ਵਾਂਗੂ ਹੈ।
ਦੋ ਇੰਚੀ ਦੇ। ਨੰਬਰ ਬਾਕੀ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਪਿੰਡ ਆਪਣਾ ਵੱਡੇ ਸਭਰਾ, ਲੋਕੇਸ਼ਨ ਵੀ ਆਪਣੀ ਬੁਰਜ ਮਿਲਕ ਫਾਰਮ ਆ ਤੇ ਚੈਨਲ ਵੀ ਇੰਸਟਾਗ੍ਰਾਮ ਤੇ ਬੁਰਜ ਮਿਲਕ ਫਾਰਮ ਆ।
ਹਾਂ ਬਿਲਕੁਲ ਠੀਕ ਆ ਜੀ।
ਹਾਂਜੀ
ਸੋ ਚੈਨਲ ਦੇ ਉੱਪਰ ਵੀ ਜਾ ਕੇ ਮੇਰਾ ਭਰਾ ਫੋਲੋ ਕਰ ਲਓ, ਠੀਕ ਆ ਜੀ। ਉੱਥੇ ਵੀ ਪਸ਼ੂ ਜਿਹੜੇ ਆ ਰੂਟੀਨ ਦੇ ਵਿੱਚ ਪੈਂਦੇ ਰਹਿੰਦੇ ਆ ਡਾਕਟਰ ਸਾਹਿਬ ਉਹਨਾਂ ਦੇ ਫਾਰਮ ਤੋਂ। ਬਾਕੀ ਰੂਟੀਨ ਦੇ ਵਿੱਚ ਆਪਣੇ ਚੈਨਲ ਦੇ ਉੱਪਰ ਮਾਲ ਜਿਹੜਾ ਆਉਂਦਾ ਰਹਿੰਦਾ ਤੇ ਤੁਸੀਂ ਵੇਖਦੇ ਰਹਿੰਦੇ ਜੇ, ਠੀਕ ਆ ਜੀ।
ਹਾਂਜੀ ਹਾਂਜੀ। ਆ ਪਰ ਇੰਨੀ ਕੁ ਮਾਲਕ ਦੀ ਕਿਰਪਾ ਰਹੀ, ਇੱਕ ਦਿਨ ਜਿੱਦਾਂ ਦੋ ਦਿਨ ਛੱਡ ਕੇ ਵੀਡੀਓ ਨੀਲੀ ਦੀਆਂ ਪਾਈਆਂ ਹੀ ਜਾਣੀਆਂ, ਕਿਉਂਕਿ ਇਹ ਗਾੜ ਆਪਣੇ ਨੀਲੀ ਦਾ ਇੱਥੇ ਤੇ ਚੰਗੇ ਚੰਗੇ ਕਰੈਕਟਰ ਵਾਲੀ।
ਹਾਂ ਬਿਲਕੁਲ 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 ਜੀ ਬਿਲਕੁਲ। ਸੋ ਸਭਰਾ ਪਿੰਡ ਆ, ਠੀਕ ਹੈ ਜੀ। ਸਭਰਾ ਪਿੰਡ ਦੇ ਵਿੱਚ ਬੜਾ ਉੱਚੇ ਤੋਂ ਉੱਚਾ ਟੌਪ ਕਲਾਸ ਪਸ਼ੂ ਪਿਆ। ਤੇ ਬਾਕੀ ਮੇਰਾ ਵੀਰ ਤਾਲਮੇਲ ਬਣਾ ਲਿਓ, ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ।
ਬਾਕੀ ਨਾ ਉਹ ਆਪਾਂ ਦੋ ਚਾਰ ਦੋ ਚਾਰ ਰੂਟੀਨ ਚ ਰੱਖਣੀਆਂ ਰੱਖਣੀਆਂ ਪੱਕੀਆਂ ਮੱਝਾਂ ਨੀਲੀ ਦੀਆਂ ਹੀ, ਕੰਮ ਹੀ ਇੱਥੇ ਕਰਨਾ ਮਹਾਰਾਜ ਦੀ ਕਿਰਪਾ ਨਾਲ, ਗੁਰੂ ਰਾਮਦਾਸ ਜੀ ਨਾਲ।
ਹਾਂਜੀ ਠੀਕ ਹੈ ਜੀ, ਠੀਕ ਹੈ ਠੀਕ ਹੈ। ਓਕੇ ਡਾਕਟਰ ਸਾਹਿਬ, ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਪੂਰੀ ਵੀਡੀਓ ਵੇਖੀ ਆ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ।